ਮੇਰੇ ਨਾਲ ਹਾਰਟ ਦਾ ਪੇਸ਼ੈਂਟ ਹੈ।
ਲੁਧਿਆਣੇ ਦੇ ਫਿਰੋਜ਼ਪੁਰ ਰੋਡ ਨਜ਼ਦੀਕ ਆਰਮੀ ਕੈਂਪ ਦੇ ਕੋਲ ਹੋਇਆ ਵੱਡਾ ਹਾਦਸਾ। ਤਿੰਨ ਗੱਡੀਆਂ ਦੀ ਹੋਈ ਟੱਕਰ। ਟੱਕਰ ਦੌਰਾਨ ਬਰੀਜ਼ਾ ਕਾਰ ਡਰਾਈਵਰ ਤੇ ਪਲਟੀ। ਹਾਦਸੇ 'ਚ ਪੰਜ ਲੋਕ ਹੋਏ ਜ਼ਖਮੀ। ਲੁਧਿਆਣੇ ਦੇ ਫਿਰੋਜ਼ਪੁਰ ਰੋਡ ਨਜ਼ਦੀਕ ਆਰਮੀ ਕੈਂਪ ਦੇ ਕੋਲ ਇੱਕ ਵੱਡਾ ਹਾਦਸਾ ਹੋਇਆ ਹੈ। ਦੱਸ ਦਈਏ, ਇੱਕ ਛੋਟਾ ਹਾਥੀ ਅਤੇ ਡਿਜ਼ਾਇਰ ਕਾਰ ਦੀ ਟੱਕਰ ਤੋਂ ਬਾਅਦ ਬਰੀਜ਼ਾ ਕਾਰ ਪਲਟ ਕੇ ਡਰਾਈਵਰ ਤੇ ਚੜ੍ਹ ਗਈ। ਦੱਸ ਦਈਏ ਕਿ ਮੁੱਲਾਂਪੁਰ ਸਾਈਡ ਤੋਂ ਇਹ ਤਿੰਨੋਂ ਗੱਡੀਆਂ ਆ ਰਹੀਆਂ ਸਨ ਕਿ ਗੱਡੀ ਪਾਸ ਕਰਨ ਨੂੰ ਲੈ ਕੇ ਇਹ ਭਿਆਨਕ ਹਾਦਸਾ ਵਾਪਰਦਾ ਹੈ। ਇਹ ਹਾਦਸੇ ਦੌਰਾਨ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਮੌਕੇ ਤੇ ਮੌਜੂਦ ਆਰਮੀ ਦੇ ਜਵਾਨਾਂ ਨੇ ਸਾਂਭਿਆ। ਉਹਨਾਂ ਨੇ ਰੈਸਕਿਊ ਕਰ ਆਪਣੀ ਹੀ ਐਂਬੂਲੈਂਸ ਦੇ ਵਿੱਚ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ। ਉਧਰ ਬਰੀਜ਼ਾ ਗੱਡੀ ਦੇ ਮਾਲਕ ਨੇ ਗੱਲਬਾਤ ਕਰਦਿਆਂ ਕਿਹਾ ਕਿ ਫਿਰੋਜ਼ਪੁਰ ਤੋਂ ਲੁਧਿਆਣਾ ਉਹ ਡੀਐਮਸੀ ਹਸਪਤਾਲ ਲਈ ਆਏ ਸੀ ਅਤੇ ਉਹ ਇੱਕ ਢਾਬੇ ਤੋਂ ਨਾਸ਼ਤਾ ਕਰਕੇ ਲੁਧਿਆਣੇ ਵੱਲ ਨੂੰ ਚੱਲੇ ਹੀ ਸੀ ਕਿ ਗੱਡੀ ਦੇ ਅੱਗੇ ਵਾਲੀ ਗੱਡੀ ਨੂੰ ਜਦ ਉਹਨਾਂ ਨੇ ਡਿੱਪਰ ਦਿੱਤਾ, ਪਰ ਸਾਹਮਣੇ ਵਾਲੀ ਗੱਡੀ ਨੇ ਬਿਨਾਂ ਦੇਖੇ ਉਹਨਾਂ ਦੀ ਗੱਡੀ ਨਾਲ ਟੱਕਰ ਮਾਰ ਦਿੱਤੀ, ਜਿਸ ਕਾਰਨ ਉਹਨਾਂ ਦੀ ਬਰੀਜ਼ਾ ਗੱਡੀ ਪਲਟ ਗਈ। ਉਹਨਾਂ ਨੇ ਕਿਹਾ ਕਿ ਲੋਡਿੰਗ ਗੱਡੀ ਅਤੇ ਡਿਜ਼ਾਇਰ ਕਾਰ ਦੇ ਨਾਲ-ਨਾਲ ਉਹਨਾਂ ਦੀ ਵੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ। ਉਹਨਾਂ ਨੇ ਦੱਸਿਆ ਕਿ ਉਹ ਆਪਣੇ ਦੋਸਤ ਨੂੰ ਦਵਾਈ ਦਿਵਾਉਣ ਡੀਐਮਸੀ ਹਸਪਤਾਲ ਜਾ ਰਹੇ ਸੀ ਕਿ ਅਚਾਨਕ ਹਾਦਸਾ ਵਾਪਰਨ ਨਾਲ ਉਹਨਾਂ ਦਾ ਵੱਡਾ ਨੁਕਸਾਨ ਹੋਇਆ ਹੈ। ਗੱਡੀ ਚਾਲਕ ਵੱਲੋਂ ਕੀ ਕਿਹਾ ਜਾ ਰਿਹਾ ਹੈ, ਇਹ ਤੁਸੀਂ ਆਪ ਸੁਣੋ।
ਭਾਜੀ, ਕੀ ਨਾਮ?
ਮੇਰਾ ਨਾਮ ਮਕੰਦ ਹੈ ਜੀ।
ਭਾਜੀ, ਕਿਹੜੀ ਗੱਡੀ, ਕਿਵੇਂ ਹੋਇਆ ਇਹ?
ਮੇਰੀ ਬਰੀਜਾ ਗੱਡੀ ਹੈ ਜੀ। ਮੈਂ ਔਰ ਮੇਰਾ ਦੋਸਤ ਅਸੀਂ ਡੀਐਮਸੀ ਚ ਜਾ ਰਹੇ ਸੀ। ਉਹਦਾ ਪਰਮਾਨੈਂਟ ਟ੍ਰੀਟਮੈਂਟ ਚੱਲਦਾ ਹੈ। ਅਸੀਂ ਸ਼ਰਮਾ ਜੀ ਦੇ ਉੱਥੋਂ ਨਾਸ਼ਤਾ ਕਰਕੇ ਹੁਣੀ ਨਿਕਲੇ ਆਂ। ਨਿਕਲ ਕੇ ਅਸੀਂ ਤੁਰੇ ਜਾਂਦੇ ਸੀ, ਅਸੀਂ ਬਿਲਕੁਲ ਸਲੋ ਆ ਰਹੇ ਸੀ, ਇਹ ਫਾਸਟ ਆ ਰਹੇ ਸੀ। ਇਹਨਾਂ ਨੂੰ ਅਸੀਂ ਮਤਲਬ ਜੋ ਹੈ ਇੰਡੀਕੇਟਰ ਦਿੱਤਾ ਲੈਫਟ ਸਾਈਡ ਵਾਲਾ।
ਕਿਹੜੀ ਗੱਡੀ ਸੀਗੀ?
ਆ ਬਰੀਜਾ ਦੀ।
ਨਹੀਂ, ਉਹ ਕਿਹੜੀ ਗੱਡੀ?
ਆ ਦੋਨੇ ਗੱਡੀਆਂ ਜੀ। ਠੀਕ ਹੈ, ਜਿਵੇਂ ਮੂਹਰੇ ਟੈਂਪੂ ਸੀਗਾ, ਮਗਰ ਆ ਡਿਜ਼ਾਇਰ ਸੀਗੀ। ਆਪਾਂ ਇੰਡੀਕੇਟਰ ਫੋਰ ਲੇਨ ਹੈ ਜੀ, ਜਿਹਨੇ ਤੇਜ਼ ਜਾਣਾ ਜਾਓ, ਅਸੀਂ ਤਾਂ ਸਲੋ ਚੱਲ ਰਹੇ ਹਾਂ। ਮੈਂ ਇੰਡੀਕੇਟਰ ਦੇਤਾ, ਇਹਨਾਂ ਨੇ ਕੁਝ ਨਹੀਂ ਦੇਖਿਆ ਜੀ, ਲਿਆ ਕੇ ਮਗਰ ਠੋਕਿਆ, ਮੇਰੀ ਗੱਡੀ ਪਲਟਾਤੀ। ਅਸੀਂ ਮਸਾਂ ਨਿਕਲੇ ਜੀ ਅੰਦਰੋਂ ਦੋਨੇ ਜਣੇ।
ਕਿੰਨੇ ਕੁ ਜਾਣੇ ਸੀ ਗੱਡੀ 'ਚ?
ਅਸੀਂ ਦੋ ਹੀ ਸੀ, ਮੈਂ ਤੇ ਮੇਰਾ ਦੋਸਤ।
ਬਚਾਅ ਹੋ ਗਿਆ ਜੀ ਉਹਨਾਂ ਦਾ?
ਬਚਾਅ ਤਾਂ ਹੋ ਗਏ, ਸੱਟਾਂ ਸੁੱਟਾਂ ਤਾਂ ਵੱਜੀਆਂ ਜੀ।
ਤੁਹਾਡੇ ਵਿੱਚ ਕਿਹੜੀ ਗੱਡੀ ਵੱਜੀ ਸੀ ਜੀ?
ਮੇਰੇ ਵਿੱਚ ਉਹ ਟਰਾਲਾ ਵੱਜਿਆ ਜੀ ਪਿਕਅਪ, ਇਹਦੇ ਵਿੱਚ ਆ ਡਿਜ਼ਾਇਰ ਵੱਜੀ ਹੈ। ਉਸ ਤੋਂ ਬਾਅਦ ਅਸੀਂ ਬੜੀ ਮੁਸ਼ਕਲ ਨਾਲ ਦੋਨੇ ਜਣੇ, ਸਾਨੂੰ ਲੋਕਾਂ ਨੇ ਕੱਢਿਆ ਜੀ। ਸਾਡੇ ਮਗਰੋਂ ਮਾਰੀ ਹੈ ਜੀ ਲਿਆ ਕੇ, ਸਾਡਾ ਕੋਈ ਵੀ ਕਸੂਰ ਨਹੀਂ ਹੈ।
ਆਹ ਗੱਡੀ 'ਚ ਕਿੰਨੇ ਕੁ ਜਾਣੇ ਮੌਜੂਦ ਸੀ?
ਪਤਾ ਨਹੀਂ ਜੀ, ਅਸੀਂ ਤਾਂ ਨਿਕਲੇ ਮਸਾਂ ਅੰਦਰੋਂ ਜੀ।
ਲੱਗਦਾ ਇਹ ਨੁਕਸਾਨ ਵੱਡਾ ਹੋਇਆ।
ਨੁਕਸਾਨ ਤਾਂ ਵੱਡਾ ਹੋਇਆ, ਮੇਰੀ ਤਾਂ ਐਸੀ ਤੈਸੀ ਕਰਤੀ ਜਮਾ। ਮੇਰਾ ਕੋਈ ਕਸੂਰ ਨਹੀਂ ਹੈ, ਮਗਰੋਂ ਮਾਰੀ ਅਸੀਂ, ਸਾਡਾ ਕੀ ਕਸੂਰ ਹੈ ਜੀ? ਆ ਮੇਰੀ ਗੱਡੀ ਦਾ ਮੂੰਹ ਇੱਧਰ ਸੀ, ਅਸੀਂ ਡੀਐਮਸੀ ਦੇ ਵਿੱਚ, ਸਾਡੇ ਕੋਲ ਡਾਕੂਮੈਂਟ ਆ, ਸਾਰੇ ਪ੍ਰੂਫ ਹੈ। ਅਸੀਂ ਤਾਂ ਡੀਐਮਸੀ ਜਾ ਰਹੇ ਸੀ, ਮੈਂ ਚੱਲ ਹੁਣ ਯਾਰ 20 ਮਿੰਟ ਰਹਿ ਗਏ, ਆਪਾਂ ਨਾਸ਼ਤਾ ਕਰਕੇ ਤੁਰੇ ਆਂ।
ਤੇ ਇਹੋ ਜੀ ਕੋਈ ਗੱਲ ਨਹੀਂ ਹੈ, ਸਾਡੇ ਕੋਲ ਉਹ ਨਹੀਂ ਹੈ। ਮੈਂ ਘੱਟੋ ਘੱਟ ਮੈਂ ਆਰਮੀ ਰਿਲੇਟਡ ਹੈ, ਮੈਨੂੰ ਘੱਟੋ ਘੱਟ ਵੀ 35 ਸਾਲ ਹੋ ਗਏ ਇਸ ਕੰਮ ਦੇ ਵਿੱਚ, ਡਰਾਈਵਿੰਗ ਦੇ ਵਿੱਚ। ਸਾਡਾ ਕੋਈ ਵੀ ਕਸੂਰ ਨਹੀਂ ਹੈ, ਮਗਰੋਂ ਲਿਆ ਕੇ ਦੋਨੇ ਗੱਡੀਆਂ ਠੋਕੀਆਂ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ।
ਪੁਲਿਸ ਮੌਕੇ ਤੇ ਆ ਗਈ?
ਪੁਲਿਸ ਆਈ ਹੈ, ਹੁਣ ਆਈ ਹੈ ਜੀ। ਆਰਮੀ ਵਾਲੇ ਬੰਦੇ ਸੀਗੇ ਜਿਹੜੇ ਕੋਲ ਹੀ ਸੀਗੇ ਆ, ਜਿਹੜੇ ਟੈਸਟ ਟੂਸਟ ਦੇ ਰਹੇ ਆ। ਸਾਡਾ ਕੋਈ ਵੀ ਸਾਡਾ ਇੱਧਰ ਤੁਸੀਂ ਆਪ ਦੇਖੋ ਜੀ, ਮੇਰੀ ਗੱਡੀ ਦਾ ਇੱਧਰ ਨੂੰ ਮੂੰਹ ਹੈ, ਅਸੀਂ ਬਿਲਕੁਲ ਸਲੋ, ਮਗਰੋਂ ਲਿਆ ਕੇ ਮਾਰੀ ਹੈ।
ਉਧਰ ਮੌਕੇ ਤੇ ਮੌਜੂਦ ਚਸ਼ਮਦੀਦ ਨੇ ਕਿਹਾ ਹੈ ਕਿ ਬੱਦੋਵਾਲ ਨਜ਼ਦੀਕ ਆਰਮੀ ਕੈਂਪ ਦੇ ਕੋਲ ਇਹ ਹਾਦਸਾ ਹੋਇਆ ਹੈ। ਕਿਹਾ ਜਾ ਰਿਹਾ ਹੈ ਕਿ ਗੱਡੀ ਨੂੰ ਪਾਸ ਕਰਨ ਦੇ ਚੱਲਦਿਆਂ ਡਿੱਪਰ ਦਿੱਤਾ ਜਾ ਰਿਹਾ ਸੀ, ਪਰ ਪਿੱਛੋਂ ਆ ਰਹੀਆਂ ਦੂਜੀਆਂ ਗੱਡੀਆਂ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਬਰੇਜ਼ਾ ਕਾਰ ਡਰਾਈਵਰ ਨਾਲ ਟਕਰਾ ਕੇ ਪਲਟ ਗਈ। ਕਿਹਾ ਗਿਆ ਹੈ ਕਿ ਇਹਨਾਂ ਗੱਡੀਆਂ ਦੇ ਹਾਦਸੇ ਦੌਰਾਨ 5 ਲੋਕ ਜ਼ਖਮੀ ਹੋਏ ਨੇ।
ਕੀ ਨਾਮ ਹੈ ਜੀ?
ਨਰਿੰਦਰ ਸਿੰਘ ਹੈ ਜੀ।
ਇਹ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ?
ਇਹ ਫਿਰੋਜ਼ਪੁਰ ਰੋਡ ਤੇ ਆ ਜੀ, ਆਰਮੀ ਕੈਂਪ ਆ ਸਾਹਮਣੇ ਜੀ।
ਇਹ ਕਿੱਦਾਂ ਹੋਇਆ, ਕਿੱਦਾਂ?
ਇੱਧਰੋਂ ਨਾ ਗੱਡੀ ਆ ਰਹੀ ਸੀ, ਸਾਹਮਣੇ ਟਰਾਲਾ ਲੰਘਿਆ ਜੀ ਤੇ ਟਰਾਲਾ ਨੂੰ ਉਹਨੇ ਡਿੱਪਰ ਵੀ ਦਿੱਤਾ ਤੇ ਉਹ ਡਿੱਪਰ ਵਾਲੇ ਨੇ ਦੇਖਿਆ ਨਹੀਂ, ਕੱਟ ਮਾਰਿਆ ਇਹਨਾਂ ਨੇ। ਕੱਟ ਮਾਰਦੇ ਆ ਟੈਂਪੂ ਵਾਲਾ ਸਾਹਮਣੇ ਆ ਜੀ, ਟੈਂਪੂ ਵਾਲੇ ਨੇ ਬ੍ਰੇਕ ਮਾਰੀ, ਉਹਦੇ ਉੱਤੇ ਗੱਡੀ ਆ ਚੜ ਗਈ ਜੀ। ਤੇ ਆਹ ਜੇ ਮੂਹਰੇ ਜਿਹੜਾ ਟੈਂਪੂ ਆ ਜੀ, ਅਸੀਂ ਉਹਨੂੰ ਬਹੁਤ ਰੱਸੀਆਂ ਪਾ ਪਾ ਕੇ ਆਰਮੀ ਨੇ ਨਾਲ ਸਾਡੇ ਮਦਦ ਕਰਾਈ, ਐਂਬੂਲੈਂਸ ਬੁਲਾਈ ਆ। ਉਹ ਬੰਦੇ ਸਾਰੇ ਇਹਦਾ ਰੱਬ ਦੀ ਕਿਰਪਾ ਨਾਲ ਸਾਰੇ ਹੀ ਸਹੀ ਨੇ।
ਕਿੰਨੇ ਕੁ ਬੰਦੇ ਜ਼ਖਮੀ ਆ ਜੀ?
ਇੱਕੋ ਹੀ ਬੰਦਾ ਜ਼ਖਮੀ ਹੈ, ਬਾਕੀ ਉਹ ਥੋੜੀ ਬਹੁਤੀ ਲੱਗੀ ਹੈ ਸਿਰ ਤੇ ਜੀ ਉਹਦੇ। ਇੱਕ ਬੰਦੇ ਦੀ ਲੱਤ ਆ ਮਾੜੀ ਜਿਹੀ ਸਕ੍ਰੈਚ ਹੈ।
ਆਰਮੀ ਦੇ ਨੌਜਵਾਨ ਜੇ ਜਲਦੀ ਨਾ ਆਉਂਦੇ ਤਾਂ ਕੋਈ ਵੱਡਾ ਹਾਦਸਾ ਜਿਹੜਾ ਹੋ ਜਾਣਾ ਸੀ। ਐਂਬੂਲੈਂਸ ਵੀ ਜਿਵੇਂ ਪਹੁੰਚੀ, ਬੁਲਾਈ ਫਟਾਫਟ?
ਐਂਬੂਲੈਂਸ ਅੰਦਰ ਖੜੀ ਸੀ ਐਮਰਜੈਂਸੀ, ਆਰਮੀ ਵਾਲਿਆਂ ਨੇ ਬਹੁਤ ਵਧੀਆ ਕੀਤਾ ਜੀ। ਆਰਮੀ ਵਾਲਿਆਂ ਨੇ ਅੰਦਰੋਂ ਐਂਬੂਲੈਂਸ ਬੁਲਾ ਕੇ ਉਹ
ਕਿੰਨੇ ਕੁ ਬੰਦੇ ਜ਼ਖਮੀ ਹੈ?
ਤਕਰੀਬਨ 4-5 ਜਣੇ ਜੀ।